ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਾਮ, ਕਛਾੜ ਤੇ ਪੂਰਬੀ ਬੰਗਾਲ ਦਾ ਚੱਕਰ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਆਵਾਜਾਈ ਦਾ ਵਸੀਲਾ ਬੈਲ ਗੱਡੀਆਂ ਤੇ ਘੋੜੇ ਖੱਚਰਾਂ ਸੀ, ਪਰ ਸੰਤ ਸਾਧੂ ਪੈਦਲ ਹੀ ਚੱਲਦੇ ਸਨ। ਹੋਰ ਸੰਤਾਂ ਵਾਂਗ ਗੁਰੂ ਜੀ ਵੀ ਪੈਦਲ ਸਫ਼ਰ ਕਰਦੇ ਸੀ, ਪਰ ਰੋਜ਼ ਦਾ ਪੰਧ ਬਹੁਤ ਘੱਟ ਕਰਦੇ, ਹੋ ਸਕਦਾ ਕਦੀ 15-20 ਕੋਹ ਵੀ ਕਰ ਲੈਂਦੇ ਹੋਣ, ਕਿਉਂਕਿ ਵੱਧ ਤੋਂ ਵੱਧ ਪੰਧ ਕਰਕੇ ਦੇਸ਼ ਫਿਰ ਕੇ ਆਪਣੇ ਮਿਸ਼ਨ ਦਾ ਪ੍ਰਚਾਰ ਕਰਨਾ ਚਾਹੁੰਦੇ ਸਨ। ਸੰਵਤ 1563 ਵਿੱਚ ਗੁਰੂ ਜੀ ਬਿਹਾਰ ਪਟਨੇ ਵਿੱਚ ਪਹੁੰਚੇ। ਕਈਆਂ ਸ਼ਹਿਰਾਂ ਤੇ ਪ੍ਰਾਂਤਾਂ ਦਾ ਦੌਰਾ ਕਰਦੇ ਹੋਏ ਗੁਰੂ ਜੀ ਮੱਘਰ 1564 ਨੂੰ ਢਾਕੇ ਗਏ। ਢਾਕੇ ਤੇ ਧਾਨਪੁਰ ਵਿੱਚ ਹੋ ਕੇ ਆਪ ਗੁਰੂ ਗੌਰੀਪੁਰ ਪੁੱਜਦੇ ਹਨ। ਗੌਰੀਪੁਰ ਛੋਟੀ ਜਿਹੀ ਰਿਆਸਤ ਸੀ। ਉੱਥੋਂ ਦੀ ਰਾਣੀ ਦਰਸ਼ਨ ਕਰਨ ਆਈ। ਦਰਸ਼ਨ ਕਰਕੇ ਨਿਹਾਲ ਹੋਈ ਤੇ ਸਤਿ ਕਰਤਾਰ ਦਾ ਸਿਮਰਨ ਦਾ ਉਪਦੇਸ਼ ਲਿਆ। ਇਸੇ ਸਾਲ ਹੀ ਗੁਰੂ ਜੀ ਨੇ ਬ੍ਰਹਮਪੁੱਤਰ ਦਰਿਆ ਨੂੰ ਪਾਰ ਕੀਤਾ ਤੇ ਅਸਾਮ ਪ੍ਰਾਂਤ ਵਿੱਚ ਦਾਖਲ ਹੋ ਗਏ। ਅਸਾਮ ਪਹਾੜੀ ਤੇ ਜੰਗਲੀ ਇਲਾਕਾ ਹੈ। 500 ਸਾਲ ਪਿੱਛੋਂ ਅੱਜ ਵੀ ਅਸਾਮ ਘਣੇ ਜੰਗਲਾਂ ਦਾ ਘਰ ਹੈ। ਜਦੋਂ ਕਿ ਲੱਖਾਂ ਕੁੰਮਾ ਜ਼ਮੀਨ ਹਰੇ ਭਰੇ ਝੋਨੇ ਤੇ ਪਟਸਨ ਦੇ ਖੇਤਾਂ ਵਿੱਚ ਪਲਟ ਗਈ ਹੈ, ਪਰ ਗੁਰੂ ਜੀ ਦੇ ਸਮੇਂ ਤਾਂ ਬਹੁਤ ਜੰਗਲ ਸੀ ਅਤੇ ਮਨੁੱਖ ਵਸੋਂ ਬਹੁਤ ਵਿਰਲੀ ਸੀ। ਉਹਨਾਂ ਜੰਗਲਾਂ ਵਿੱਚ ਮਨੁੱਖ ਮਾਰੂ ਜਾਨਵਰ ਤੇ ਜੰਗਲੀ ਲੋਕ ਐਸੇ ਹੁੰਦੇ ਸੀ, ਬਹੁਤ ਵਹਿਸ਼ੀ ਸਨ ਤੇ ਆਮ ਮਨੁੱਖ ਪਰਦੇਸੀ ਜੇ ਉਹਨਾਂ ਦੇ ਕਾਬੂ ਆ ਜਾਵੇ ਤਾਂ ਉਸ ਨੂੰ ਮਾਰ ਕੇ ਖਾਣ ਵਾਸਤੇ ਤੁਲ ਜਾਂਦੇ ਸਨ। ਕਲਯੁਗ ਦੀ ਸਾਖੀ। ਗੁਰੂ ਜੀ ਨੇ ਅਸਾਮ ਜੰਗਲਾਂ ਵਾਲੀ ਧਰਤੀ ਉੱਤੇ ਚਰਨ ਰੱਖੇ ਤਾਂ ਪਾਪੀਆਂ ਦੇ ਹਿਰਦੇ ਡੋਲ ਗਏ। ਉਹਨਾਂ ਦੇ ਕਲੇਜੇ ਹਿੱਲੇ ਕਿ ਕੋਈ ਰੱਬੀ ਸ਼ਕਤੀ ਉਹਨਾਂ ਦੇ ਘਰ ਆ ਗਈ ਹੈ। ਉਹਨਾਂ ਨੂੰ ਪਾਪਾਂ ਦਾ ਹਿਸਾਬ ਪੁੱਛਿਆ ਜਾਵੇਗਾ। ਸਭ ਤੋਂ ਪਹਿਲਾਂ ਇੱਕ ਪੁਰਸ਼ ਸਾਹਮਣੇ ਆਇਆ। ਉਸ ਦੀ ਸੂਰਤ ਬਹੁਤ ਡਰਾਉਣੀ ਸੀ, ਜਦ ਭੈ ਭੀਤ ਕਰਨ ਵਾਲਾ ਸੀ। ਕਾਲਾ ਰੰਗ, ਅਲਫ ਨੰਗਾ, ਬਘਿਆੜ ਵਾਂਗ ਜ਼ਬਾਨ ਬਾਹਰ ਕੱਢੀ ਹੋਈ, ਉਹ ਵੀ ਬਹੁਤ ਲੰਮੀ, ਅੱਖਾਂ ਵਿੱਚੋਂ ਅੱਗ ਦੇ ਚੰਗਿਆੜੇ ਨਿਕਲਦੇ ਸਨ। ਉਸ ਨੂੰ ਦੇਖ ਕੇ ਮਰਦਾਨਾ ਭੈ-ਭੀਤ ਹੋਇਆ, ਗੁਰੂ ਜੀ ਅੱਜ ਨਹੀਂ ਬਚ ਸਕਦੇ। ਇਹ ਬਲਾ ਪਤਾ ਨਹੀਂ ਕੀ ਹੈ। ਭੂਤ ਹੈ, ਦਇਓ ਹੈ, ਅੱਜ ਜ਼ਰੂਰ ਜਾਨ ਗਈ। ਮਾਸੂਮ ਬੱਚੇ ਪਿੱਛੇ ਛੱਡ ਆਏ ਹਾਂ, ਉਹਨਾਂ ਦਾ ਕੀ ਬਣੇਗਾ? ਇਹਨਾਂ ਜੰਗਲਾਂ ਵਿੱਚ ਜਾਨ ਗਵਾਉਣ ਨਾਲੋਂ ਘਰ ਬੈਠਣਾ ਚੰਗਾ। ਜੇ ਅੱਜ ਬਚ ਗਏ ਤਾਂ ਕੱਲ੍ਹ ਜ਼ਰੂਰ ਪਿੱਛੇ ਮੁੜ ਚੱਲੀਏ। ਜਗਤ ਦਾ ਸੁਧਾਰ ਨਹੀਂ ਹੋ ਸਕਦਾ। ਆਪਣੇ ਬਾਲ ਸਖਾ। ਇਹ ਗੱਲ ਸੁਣ ਕੇ ਸੱਚੇ ਵਾਹਿਗੁਰੂ ਮੁਸਕੁਰਾ ਪਏ।
ਮੁਸਕਰਾਉਂਦੇ ਹੋਏ ਨਿਰਭੈਤਾ ਨਾਲ ਬੋਲੇ, "ਮਰਦਾਨਿਆ, ਰਬਾਬ ਛੇੜ, ਕਰਤਾਰ ਵੱਲ ਧਿਆਨ ਕਰ। ਇਹ ਜੋ ਕੁਝ ਆ ਗਿਆ ਹੈ, ਇਸ ਕੋਲੋਂ ਅਸਾਂ ਨੂੰ ਕੋਈ ਡਰ ਨਹੀਂ। ਵਜਾ ਰਬਾਬ।" ਮਰਦਾਨਾ ਮਾਲਕ ਦਾ ਹੁਕਮ ਨਾ ਟਾਲ ਸਕਿਆ। ਰਬਾਬ ਵਜਾਉਣੀ ਸ਼ੁਰੂ ਕੀਤੀ। ਸਤਿ ਕਰਤਾਰ ਸਤਿਨਾਮ। ਰਬਾਬ ਦੀਆਂ ਤਰਬਾਂ ਕੂਕੀਆਂ। ਗੁਰੂ ਜੀ ਨੇ ਇਹ ਸ਼ਬਦ ਆਖਿਆ, ਡਰ ਘਰ ਘਰ ਡਰ ਡਰ ਜਾਏ, ਸੋ ਡਰ ਕੇਹਾ ਜਿਤ ਡਰ ਡਰ ਪਾਏ। ਤੁਧ ਬਿਨ ਦੂਜੀ ਨਾਹੀ ਜਾਏ, ਜੋ ਕਿਛ ਵਰਤੈ ਸਭ ਤੇਰੀ ਰਜਾਏ। ਡਰੀਐ ਜੇ ਡਰ ਹੋਵੈ ਹੋਰ, ਡਰ ਡਰ ਡਰਣਾ ਮਨ ਕਾ ਸ਼ੋਰ। ਰਹਾਉ। ਨ ਜੀਉ ਮਰੇ ਨ ਡੂਬੇ ਤਰੈ, ਜਿਨ ਕਿਛ ਕੀਆ ਸੋ ਕਿਛ ਕਰੈ। ਹੁਕਮ ਆਵੈ ਹੁਕਮ ਜਾਏ, ਆਗੇ ਪਾਛੇ ਹੁਕਮ ਹੁਕਮ ਸਮਾਏ। ਹੰਸ ਹੇਤ ਆਸਾ ਅਸਮਾਨ, ਤਿਸ ਵਿਚ ਭੂਖ ਬਹੁਤ ਨੀਸਾਣ। ਭਉ ਖਾਣਾ ਪੀਣਾ ਆਧਾਰ, ਬਿਨ ਖਾਧੇ ਮਰ ਹੋਏ ਗਵਾਰ। ਜਿਸ ਕਾ ਕੋਈ ਕੋਈ ਕੋਇ ਕੋਇ, ਸਭ ਕੋ ਤੇਰਾ ਤੂੰ ਸਭਨਾ ਕਾ ਸੋਇ। ਜਾ ਕੇ ਜੀਅ ਜੰਤ ਧਨ ਮਾਲ, ਨਾਨਕ ਆਖਣ ਬਿਖਮ ਵਿਚਾਰ। ਗਉੜੀ ਮਹੱਲਾ ਪਹਿਲਾ। ਤਿਸ ਦਾ ਪਰਮਾਰਥ। ਹੇ ਵਾਹਿਗੁਰੂ, ਜੋ ਪੁਰਸ਼ ਤੇਰਾ ਡਰ ਰੱਖਦੇ ਨੇ, ਉਹਨਾਂ ਨੂੰ ਹੋਰ ਕੋਈ ਡਰਾ ਨਹੀਂ ਸਕਦਾ, ਸਗੋਂ ਡਰ ਡਰ ਜਾਂਦਾ ਹੈ। ਤੈਥੋਂ ਬਿਨਾਂ ਹੋਰ ਕੋਈ ਚੀਜ਼ ਨਹੀਂ। ਜੋ ਕੁਝ ਹੁੰਦਾ ਹੈ, ਉਹ ਸਭ ਕੁਝ ਤੇਰਾ ਕੀਤਾ ਹੁੰਦਾ ਹੈ। ਹੇ ਦਾਤਾ, ਅਸੀਂ ਡਰੀਏ ਵੀ ਕਿਸ ਕੋਲੋਂ? ਸਭ ਤੇਰੇ ਰੂਪ ਹਨ। ਅਸਾਂ ਨੂੰ ਤਾਂ ਹੋਰ ਵੱਖਰਾ ਰੂਪ ਨਜ਼ਰ ਨਹੀਂ ਆਉਂਦਾ। ਜੀਆਂ ਨੂੰ ਮਾਰਨਾ ਜਾਂ ਜਿਉਂਦੇ ਰੱਖਣਾ, ਇਹ ਸਭ ਤੇਰਾ ਖੇਲ ਹੈ। ਪਰਮੇਸ਼ਰ ਦੇ ਹੁਕਮ ਦੀ ਖੇਡ ਹੈ। ਕਿਸੇ ਨੂੰ ਮਾਰਨਾ, ਮੋਹ ਕਰਨਾ ਚੰਗਾ ਨਹੀਂ। ਮਨੁੱਖ ਰਾਜ ਭਾਗ ਹਾਸਲ ਕਰਕੇ ਵੀ ਨਹੀਂ ਰੱਜਦਾ, ਇਸ ਦੀ ਭੁੱਖ ਵਧਦੀ ਜਾਂਦੀ ਹੈ। ਵਾਹਿਗੁਰੂ ਤੋਂ ਬਿਨਾਂ ਹੋਰ ਕੋਈ ਕਿਸੇ ਦਾ ਨਹੀਂ। ਸਭ ਦਾ ਮਾਲਕ ਪਰਮੇਸ਼ਰ ਹੈ, ਉਸ ਦੀ ਉਸਤਤ ਕਰਨੀ ਕਠਨ ਹੈ। ਜਿਉਂ-ਜਿਉਂ ਗੁਰੂ ਜੀ ਇਸ ਸ਼ਬਦ ਦਾ ਗਾਇਨ ਕਰਦੇ ਗਏ, ਤਿਉਂ-ਤਿਉਂ ਉਸ ਪ੍ਰੇਤ ਦੀ ਸ਼ਕਲ ਬਦਲਦੀ
ਉਸ ਦੀ ਵਿਸ਼ਾਲ ਤੇ ਭਿਆਨਕ ਸੂਰਤ ਸੁੰਗੜ ਕੇ ਨਿੱਕੀ ਹੁੰਦੀ ਗਈ। ਉਸ ਨੇ ਅੱਗ ਸੁੱਟੀ, ਮੀਂਹ ਵਰਸਾਇਆ, ਪੱਥਰ ਤੇ ਗੜੇ ਸੁੱਟੇ, ਪਰ ਗੁਰੂ ਜੀ ਤੇ ਮਰਦਾਨੇ ਉੱਤੇ ਕੋਈ ਅਸਰ ਨਾ ਹੋਇਆ। ਚੋਟ ਨਾ ਆਈ, ਨਾ ਲੀੜੇ ਸਿੱਲ ਹੋਏ ਅਤੇ ਨਾ ਹੀ ਤਨ ਨੂੰ ਠੰਢ ਲੱਗੀ। ਆਪ ਪਰਮੇਸ਼ਰ ਸਹਾਈ ਹੋਇਆ। ਪ੍ਰੇਤ ਦਾ ਬਲ ਘਟ ਗਿਆ। ਉਹ ਨਿਰਬਲ ਹੋ ਕੇ ਨੇੜੇ ਆਇਆ ਤੇ ਚੁੱਪ ਕਰਕੇ ਖਲੋ ਗਿਆ। ਉਸ ਦੀ ਜੀਭ ਬੁੱਲ੍ਹਾਂ ਦੇ ਗਿੱਠ ਬਾਹਰ ਸੀ। ਮਰਦਾਨੇ ਨੇ ਤਾਂ ਉਸ ਦੀ ਚੰਦਰੀ ਸ਼ਕਲ ਦੇਖ ਕੇ ਅੱਖਾਂ ਨੀਵੀਆਂ ਪਾ ਲਈਆਂ, ਪਰ ਗੁਰੂ ਜੀ ਨੇ ਕੋਲੋਂ ਪੁੱਛਿਆ, "ਹੇ ਪੁਰਸ਼ਾ, ਦੱਸ ਤੂੰ ਕੌਣ ਹੈ, ਕੀ ਚਾਹੁੰਦਾ ਹੈ?"
ਉਹ ਪ੍ਰੇਤ ਬੋਲਿਆ, ਮੈਂ ਕਲਯੁਗ ਹਾਂ, ਕਲਯੁਗ। ਪਰ ਮੈਂ ਹੈਰਾਨ ਹਾਂ, ਮੇਰੀ ਸਾਰੀ ਸ਼ਕਤੀ ਵਿਅਰਥ ਗਈ। ਮੈਂ ਤੁਸਾਂ ਦੋਹਾਂ ਨੂੰ ਡਰਾ ਕੇ ਮਾਰ ਸੁੱਟਣਾ ਚਾਹੁੰਦਾ ਸੀ, ਕਿਉਂਕਿ ਤੁਸੀਂ ਮੇਰੇ ਦੁਸ਼ਮਣ ਜੇ। ਮੇਰੀ ਪਰਜਾ ਉਹ ਹੈ ਜੋ ਮਾੜੇ ਕਰਮ ਕਰਦੇ ਨੇ, ਦੁਰਾਚਾਰੀ, ਚੋਰ, ਠੱਗ, ਸ਼ਰਾਬੀ, ਬੇਈਮਾਨ। ਪਰ ਤੁਸੀਂ ਨੇਕੀ, ਧਰਮ, ਸੱਤਿਆ, ਦਇਆ, ਦਾਨ ਤੇ ਸਿਮਰਤ ਦਾ ਪ੍ਰਚਾਰ ਕਰਕੇ ਮੇਰੀ ਪਰਜਾ ਨੂੰ ਖਤਮ ਕਰੀ ਜਾਂਦੇ ਜੇ। ਮੈਂ ਦਰਗਾਹੋਂ ਸੱਤਿਆ ਲੈ ਕੇ ਆਇਆ ਹਾਂ, ਇਹ ਮੇਰਾ ਯੁੱਗ ਹੈ। ਗੁਰੂ ਜੀ, ਠੀਕ ਹੈ, ਕਲਯੁਗ ਤੇਰਾ ਰਾਜ ਹੈ। ਸਾਰੇ ਇਸਤਰੀ ਪੁਰਸ਼ਾਂ ਦੇ ਮਨਾਂ ਉੱਤੇ ਆਪਣੀ ਭ੍ਰਿਸ਼ਟ ਬੁੱਧੀ ਦਾ ਪ੍ਰਭਾਵ ਪਾਇਆ ਹੋਇਆ ਹੈ। ਪਰ ਅਸੀਂ ਆਖਦੇ ਹਾਂ, ਜੋ ਕੋਈ ਅਕਾਲ ਪੁਰਖ ਦਾ ਸਿਮਰਨ ਕਰਨਗੇ, ਸਤ ਕਰਤਾਰ ਸਤਨਾਮ ਜਪਣਗੇ, ਉਹ ਤੇਰੇ ਜਾਲ ਵਿੱਚ ਨਹੀਂ ਫਸਣਗੇ। ਕਲਯੁਗ ਕਿਸੇ ਨੂੰ ਭਗਤੀ ਨਹੀਂ ਕਰਨ ਦਿਆਂਗਾ। ਸਭ ਅਧਰਮੀ ਬਣਨਗੇ, ਰਾਜਾ ਪਰਜਾ ਦਾ ਦੁਸ਼ਮਣ ਹੋਵੇਗਾ, ਮੰਦਰਾਂ ਵਿੱਚ ਪਾਪ ਹੋਣਗੇ। ਗੁਰੂ ਜੀ, ਬਸ ਬਹੁਤੀ ਜ਼ੁਬਾਨ ਨਾ ਖੋਲ੍ਹ, ਕਹੋ ਸਤ ਕਰਤਾਰ। ਗੁਰੂ ਜੀ ਦੇ ਸਤ ਕਰਤਾਰ ਆਖਣ ਦੀ ਢਿੱਲ ਹੀ ਸੀ ਕਿ ਕਲਯੁਗ ਦਾ ਹੁਲੀਆ ਬਦਲ ਗਿਆ। ਉਹ ਇੱਕ ਛੋਟਾ ਜਿਹਾ ਮਨੁੱਖ ਬਣ ਕੇ ਚੀਕਾਂ ਮਾਰਦਾ ਹੋਇਆ ਜੰਗਲ ਨੂੰ ਨੱਠ ਗਿਆ। ਮਰਦਾਨਾ ਇਹ ਕੌਤਕ ਦੇਖ ਕੇ ਗੁਰੂ ਜੀ ਦੇ ਚਰਨੀਂ ਡਿੱਗ ਪਿਆ। ਧੰਨ ਹੋ ਆਪ ਗੁਰੂ ਜੀ, ਨਾਨਕ ਨਿਰੰਕਾਰੀ ਜੀ, ਆਪ ਦੀ ਮਹਿਮਾ ਕਥੀ ਨਹੀਂ ਜਾ ਸਕਦੀ। ਮਰਦਾਨੇ ਦੇ ਮਨੋਂ ਡਰ ਦੂਰ ਕਰਨ ਵਾਸਤੇ ਗੁਰੂ ਜੀ ਨੇ ਇੱਕ ਹੋਰ ਸ਼ਬਦ ਉਚਾਰਨ ਕੀਤਾ। ਡਰਪੈ ਧਰਤ ਆਕਾਸ਼, ਨਖੱਤਾ ਸਿਰ ਊਪਰ ਅਮਰ ਕਰਾਰਾ। ਪਉਣ ਪਾਣੀ ਬੈਸੰਤਰ ਡਰਪੈ ਇੰਦਰ ਵਿਚਾਰਾ। ਏਕਾ ਨਿਰਭਉ ਬਾਤ ਸੁਣੀ, ਸੋ ਸਖੀਆ ਸੋ ਸਦਾ ਸੁਹੇਲਾ। ਜੋ ਕਰ ਮਿਲ ਗਾਏ ਗੁਣੀ। ਰਹਾਉ। ਦੇਹ ਧਾਰ ਅਰਿ ਦੇਵਾ, ਡਰਪੈ ਸਿੱਧ ਸਾਧਕ ਡਰ ਮੋਇਆ। ਲੱਖ 84 ਮਰ ਮਰ ਜਨਮੇ, ਫਿਰ ਫਿਰ ਜੋਨੀ ਜੋਇਆ। ਰਾਜਸ ਸਾਤਕ ਤਾਮਸ ਡਰਪੈ ਕੇਤੇ ਰੂਪ ਉਪਾਇਆ। ਛਲ ਬਪੁਰੀ ਏਕੌਲਾ ਡਰਪੈ, ਅਤਿ ਡਰਪੈ ਧਰਮ ਰਾਇਆ। ਸਗਲ ਸਮਗਰੀ ਡਰੈ ਵਿਆਪੇ, ਬਿਨ ਡਰੇ ਕਰਣੈ ਹਾਰਾ। ਕਹੋ ਨਾਨਕ ਭਗਤਨ ਕਾ ਸੰਗੀ, ਭਗਤ ਸੋਹੇ ਦਰਬਾਰਾ। ਵਾਹਿਗੁਰੂ ਜੀ ਕਾ ਖਾਲਸਾ।